ਦਿਵਸ ਦੀ ਸਾਰੀ ਸਾਧ ਸੰਗਤ ਨੂੰ ਲੱਖਾਂ ਅਰਬਾਂ ਖਰਬਾਂ ਵਾਰ ਵਧਾਈ ਹੋਵੇ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜਪਣ ਨੂੰ ਜਾਇਆ। ਜਦ ਗਰਭ ਅੰਦਰ ਸੀ ਤੂੰ ਤਰਲੇ ਪਾ ਮਿੰਨਤਾਂ ਸੀ ਕਰਦਾ, ਕੇਰਾਂ ਕੱਢ ਲੈ ਇੱਥੋਂ ਜੀ, ਹਰ ਦਮ ਭਜਨ ਕਰੂੰ ਮੈਂ ਹਰ ਦਾ। ਬਾਹਰ ਆ ਕੇ ਭੁੱਲ ਗਿਆ, ਬਾਹਰ ਆ ਕੇ ਭੁੱਲ ਗਿਆ ਸੀ ਜਦ ਅਮਰ ਮਾਇਆ ਵਰਤਾਇਆ। ਜੇ ਨਾਮ ਜਪਣਾ ਸੀ ਜੱਗ ਤੇ ਕਿਉਂ ਬੰਦਾ ਬਣ ਆਇਆ? ਬਚਪਨ ਵਿੱਚ ਖੇਡ ਕਜੀ ਤੈਨੂੰ ਲੱਗਦੀ ਖੇਡ ਪਿਆਰੀ, ਜਦ ਆਈ ਜਵਾਨੀ ਜੀ ਤੇਰੀ ਮੱਤ ਵਿਸ਼ਿਆਂ ਨੇ ਮਾਰੀ। ਚੰਗੇ ਕੰਮ ਤਾਂ ਕਰਨੇ ਕੀ, ਚੰਗੇ ਕੰਮ ਤਾਂ ਕਰਨੇ ਕੀ, ਉਹ ਮਨ ਬੁਰੇ ਕੰਮਾਂ ਵਿੱਚ ਲਾਇਆ।
ਗੁਰੂ ਜਹਾਜ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਏ। ਗੁਰ ਪ੍ਰਸਾਦ ਪ੍ਰਭ ਪਾਈਏ, ਗੁਰ ਬਿਨ ਮੁਕਤ ਨਾ ਹੋਏ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰ ਸੇਵਾ ਲੱਗੀਏ, ਕੱਢ ਰਤਨ ਦੇਵੇ ਪਰਗਾਸ। ਧੰਨ ਧੰਨ ਸਤਿਗੁਰੂ ਤੇਰਾ।
ਹੀ ਆਸਰਾ। ਗੁਰੂ ਸ਼ਬਦ ਬਿਨਾ ਨਾ ਮਿਲੇ ਕੋਈ, ਨਾਮ ਸ਼ਬਦ ਬਿਨਾ ਨਾ ਮਿਲੇ ਕੋਈ ਜੀ। ਦੇਖ ਲਓ ਵਿਚਾਰ ਕਰਕੇ ਜੀ, ਜੀ ਦੇਖ ਲਓ ਵਿਚਾਰ ਕਰਕੇ। ਗੁਰੂ ਸ਼ਬਦ ਬਿਨਾ ਨਾ ਮਿਲੇ ਢੋਈ, ਨਾਮ ਸ਼ਬਦ ਬਿਨਾ ਨਾ ਮਿਲੇ ਢੋਈ ਜੀ। ਦੇਖ ਲਓ ਵਿਚਾਰ ਕਰਕੇ ਜੀ, ਜੀ ਦੇਖ ਲਓ ਵਿਚਾਰ ਕਰਕੇ ਜੀ।
ਸ਼ਾਹ ਸਤਨਾਮ ਜੀ ਦੀ ਸਿੱਖਿਆ ਨਿਰਾਲੀ ਜੀ, ਸ਼ਾਹ ਸਤਨਾਮ ਜੀ ਦੀ ਸਿੱਖਿਆ ਨਿਰਾਲੀ ਜੀ, ਸਮੁੰਦਰ ਨੂੰ ਦੱਸ ਕਿਵੇਂ ਪਾਵੇ ਵਿੱਚ ਪਿਆਲੀ ਜੀ। ਨੀਚ ਤੇਰੇ ਚਰਨਾਂ ਦੀ ਧੂੜ ਮੇਰੇ ਦਾਤਾ ਜੀ, ਲਿਆ ਤੂੰ ਸੀਨੇ ਨਾਲ ਲਾ, ਜੀ ਸੰਗ ਤੇ ਨੂਰ ਨੂਰ ਰਹੇ ਜੀ ਬਣਾ। ਜਲਾਲ ਬਾਣੇ ਵਿੱਚ ਅੱਜ ਚੰਦ ਨੂਰ ਚੜਿਆ, ਨਮ ਵਿੱਚੋਂ ਗਏ ਖੁਦਾਇਆ, ਜੀ ਸੰਗ ਤੇ ਨਾਮ ਨੂਰ ਰਹੇ ਜੀ ਬਣਾ, ਜੀ ਸੰਗ ਤੇ ਨੂਰ ਨੂਰ ਰਹੇ ਜੀ ਬਣਾ। ਧੰਨ ਧੰਨ ਸਤਿਗੁਰੂ ਤੇਰਾ ਹੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਨਾਮ ਜਪਣ ਕੋ ਜੀਭਾ ਬਣਾਈ ਤੇ ਹਰੀ ਦਰਸ਼ਨ ਕੋ ਅੱਖੀ। ਇੱਕ ਇੱਕ ਸਵਾਸ ਅਮੋਲਕ ਜਾਂਦਾ, ਜਿਹੜਾ ਹੱਥ ਨਾ ਆਵੇ ਲੱਖੀ। ਚੌਵੀ ਹਜ਼ਾਰ ਦਾ ਖਰਚ ਹਮੇਸ਼ਾ, ਹਾਸਲ ਕੁਝ ਨਾ ਥੀਵੇ। ਉਹ ਜਿਸ ਬੰਦੇ ਨੂੰ ਇਤਨਾ ਘਾਟਾ, ਉਹ ਬੰਦਾ ਕਿਉਂ ਜੀਵੇ? ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਕਿਉਂ ਮੇਰੀ ਮੇਰੀ ਕਰਦਾ ਫਿਰੇ, ਤੇਰੀ ਚਾਰ ਦਿਨਾਂ ਦੀ ਜ਼ਿੰਦਗਾਨੀ, ਉਹ ਜਿਹਦੇ ਉੱਤੇ ਡੁੱਲਿਆ ਫਿਰੇ, ਝੂਠਾ ਜੱਗ ਬੁਲਬੁਲਾ ਪਾਣੀ।
ਸੰਤਾਂ ਮਹਾਤਮਾ ਦੇ ਅਨਮੋਲ ਬਚਨ ਆਪ ਜੀ ਨੂੰ ਵਿਆਖਿਆ ਦੇ ਰੂਪ ਵਿੱਚ ਪੜ੍ਹ ਕੇ ਸੁਣਾਏ ਜਾਣਗੇ ਜੀ। ਪ੍ਰੇਮ ਸਤਿਕਾਰ ਨਾਲ ਸੁਣਨਾ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਗੁਰੂ ਰੂਪ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪਰਮ ਪਿਤਾ ਸ਼ਾਹ ਸਤਨਾਮ ਜੀ ਦੇ ਜਨਮ ਮਹੀਨੇ ਦੀ ਆਪ ਨੂੰ ਸਭ ਨੂੰ ਕਰੋੜਾਂ ਵਾਰ ਲੱਖ ਲੱਖ ਵਧਾਈ ਹੋਵੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਡਾਢੀ ਨਾਮ ਤੇਰੇ ਦੀ ਮਹਿਮਾ, ਡਾਢੀ ਨਾਮ ਤੇਰੇ ਦੀ ਮਹਿਮਾ, ਦਿਨੋਂ ਦਿਨ ਚੜੇ ਸਵਾਈ ਜੀ। ਡਾਢੀ ਨਾਮ ਤੇਰੇ ਦੀ ਮਹਿਮਾ, ਦਿਨੋਂ ਦਿਨ ਚੜੇ ਸਵਾਈ ਜੀ।
ਗੁਰ ਪ੍ਰਸਾਦ ਪ੍ਰਭ ਪਾਈਐ, ਗੁਰ ਬਿਨ ਮੁਕਤ ਨਾ ਹੋਏ। ਇਸ ਸ਼ਬਦ ਅੰਦਰ ਜੋ ਗੁਰੂ ਸਾਹਿਬਾਨਾਂ ਨੇ ਲਿਖਿਆ, ਤਾਂ ਵਿਚਾਰਨ ਯੋਗ ਖਾਸ ਗੱਲ ਇਹ ਹੈ ਕਿ ਗੁਰੂ ਪਦ ਅਤੇ ਪ੍ਰਭੂ ਸ਼ਬਦ ਦੋਹਾਂ ਦਾ ਅੱਡੋ ਅੱਡ ਪ੍ਰਯੋਗ ਕੀਤਾ ਗਿਆ ਹੈ ਅਤੇ ਦੋਹਾਂ ਦੇ ਅਰਥ ਵੀ ਭਿੰਨ ਭਿੰਨ ਹਨ। ਪ੍ਰਭੂ ਸ਼ਬਦ ਦਾ ਸਿੱਧਾ ਅਰਥ ਹੈ ਮਾਲਕ ਜਾਂ ਪ੍ਰਮਾਤਮਾ। ਗੁਰੂ ਸ਼ਬਦ ਦਾ ਸਪਸ਼ਟ ਅਰਥ ਹੈ ਦੇਹਧਾਰੀ ਗੁਰੂ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸੰਸਾਰ ਰੂਪੀ ਭੈ ਦੇ ਭਰੇ ਹੋਏ ਸਾਗਰ ਨੂੰ ਤਰਨ ਲਈ ਇੱਕੋ ਇੱਕ ਸਾਧਨ ਗੁਰੂ ਹੈ, ਜੋ ਆਪ ਹੀ ਜਹਾਜ਼ ਹੈ ਅਤੇ ਆਪ ਹੀ ਉਸ ਜਹਾਜ਼ ਦਾ ਕਪਤਾਨ ਹੈ। ਇਹ ਇੱਕ ਰੱਬੀ ਕਾਨੂੰਨ ਹੈ ਕਿ ਗੁਰੂ ਤੋਂ ਬਗੈਰ ਕਦੇ ਕੋਈ ਇਸ ਭਵ ਸਾਗਰ ਨੂੰ ਨਹੀਂ ਤਰ ਸਕਿਆ। ਗੁਰੂ ਦੀ ਕਿਰਪਾ ਦੁਆਰਾ ਹੀ ਮਾਲਕ ਨਾਲ ਮੇਲ ਹੁੰਦਾ ਹੈ। ਗੁਰੂ ਤੋਂ ਬਗੈਰ ਹੋਰ ਕੋਈ ਵੀ ਸਾਧਨ ਮੁਕਤੀ ਦਾ ਦਾਤਾ ਮੁਕਤੀ ਦਾ ਦਾਤਾ ਨਹੀਂ ਹੋ ਸਕਦਾ।
ਧਰਮ ਗ੍ਰੰਥਾਂ ਨੂੰ ਸਿਰਫ ਪੜ੍ਹ ਲੈਣਾ ਹੀ ਧਰਮ ਨਹੀਂ, ਪੜ੍ਹ ਕੇ ਜੇਕਰ ਵਿਚਾਰ ਨਾ ਕੀਤਾ ਤਾਂ ਅਜਿਹਾ ਪੜ੍ਹਿਆ ਕਿਸ ਕੰਮ ਦਾ? ਤੇ ਅਟਲ ਹੁੰਦੇ ਹਨ। ਉਹਨਾਂ ਨੂੰ ਮਨ ਘਾੜਤ ਜਾਂ ਝੂਠੀ ਕਹਾਣੀ ਲਿਖ ਦੇਣ ਦੀ ਕੀ ਲੋੜ ਹੈ? ਜੇਕਰ ਜੀਵ ਉਹਨਾਂ ਦੇ ਅਣਮੁੱਲੇ ਬਚਨਾਂ ਤੇ ਅਮਲ ਨਹੀਂ ਕਰਦਾ ਤਾਂ ਉਸ ਦੀ ਬਾਕੀ ਸਾਰੀ ਘਾਲਣਾ ਭਾਵ ਪੜ੍ਹੀ ਪੜ੍ਹਾਈ ਫਜ਼ੂਲ ਹੈ। ਸੰਤ ਮਤ ਦੀ ਵਿਸ਼ੇਸ਼ਤਾ ਤਾਂ ਇਸੇ ਗੱਲ ਕਾਰਨ ਹੈ ਕਿ ਉਹ ਮਹਾਂਪੁਰਸ਼ਾਂ ਦੇ ਬਚਨਾਂ ਉੱਤੇ ਅਮਲ ਕਮਾਉਣ ਲਈ ਵੱਧ ਤੋਂ ਵੱਧ ਜ਼ੋਰ ਦਿੰਦੇ ਹਨ। ਪਰਮਾਰਥ ਦੇ ਮਾਰਗ ਵਿੱਚ ਤਾਂ ਗੁਰੂ ਬਿਨਾਂ ਗੁਜ਼ਾਰਾ ਨਹੀਂ ਹੈ, ਬਿਨਾਂ ਗੁਰੂ ਤੱਕ ਨਾ ਕਾਜ ਸਰੈ। ਗੁਰੂ ਤੋਂ ਬਿਨਾਂ ਕੋਈ ਵੀ ਇਨਸਾਨ ਆਪਦਾ ਚੁਰਾਸੀ ਲੱਖ ਜਨਮ ਦੀ ਇਹ ਜੋ ਨਈਆ ਹੈ, ਇਹਨੂੰ ਪਾਰ ਨਹੀਂ ਕਰ ਸਕਦਾ। ਤਾਂ ਇਸੇ ਸੰਬੰਧ ਵਿੱਚ ਸੰਤ ਮਹਾਤਮਾ ਫਰਮਾਉਂਦੇ ਹਨ ਕਿ ਮਨੁੱਖ ਜਨਮ ਸਭ ਤੋਂ ਉੱਚਾ ਤੇ ਸਰਦਾਰ ਜਨਮ ਹੈ। ਇਹ ਬਹੁਤ ਥੋੜਾ ਤੇ ਬੇਅੰਤ ਕੀਮਤੀ ਸਮਾਂ ਜੀਵ ਨੂੰ ਸਾਰੀ ਚੁਰਾਸੀ ਲੱਖ ਜੀਆ ਜੂਨ ਭੁਗਤਣ ਤੋਂ ਬਾਅਦ, ਅਰਥਾਤ ਬੜੀ ਮਿਹਨਤ ਤੇ ਮੁਸ਼ੱਕਤ ਨਾਲ ਹੱਥ ਆਉਂਦਾ ਹੈ।
ਆਈ ਹੋਈ ਸਾਰੀ ਸਾਧ ਸੰਗਤ ਨੂੰ ਪਰਮ ਪਿਤਾ ਸੈਨ ਸਾਹਿਬ ਵਾਲੀ ਦੋ ਜਹਾਨ ਸਤ ਸਤਨਾਮ ਸਿੰਘ ਜੀ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇਰੀ ਸਾਈ ਬਹਾਰ ਕਈ ਸਮੇਂ ਆਏ ਸਿਰਜਣਹਾਰ, ਜਨਮ ਦਿਨ ਆਇਆ ਹੈ। ਕੁੱਲ ਮਾਲਕ ਲਿਆ ਅਵਤਾਰ ਜੀ, ਰੂਹੇ ਹੋਈ ਹੈ ਖੁਸ਼ਹਾਲ, ਜਨਮ ਦਿਨ ਆਇਆ ਹੈ। ਅਨਾਮੀ ਦੇਸ਼ ਛੋੜ ਆਏ ਵਾਲੀ ਦੋ ਜਹਾਨ ਦੇ ਵਾਲੀ ਦੋ ਜਹਾਨ ਦੇ ਤੜਫਦੀਆਂ ਰੂਹਾਂ ਨੂੰ ਜੀ ਨਾਲ ਲੈ ਕੇ ਜਾਣ, ਛੁਟਕਾਲ ਜਨਮ ਦਿਨ ਆਇਆ ਹੈ।
ਗਵਾਰ ਮੀਆਂ ਮਤ ਬਲੇਸ ਦਾ ਪੁੱਛ ਲੈ ਮੁਰਸ਼ਿਦਾਂ ਤੋਂ, ਤੇ ਗੁੱਝੀ ਰਮਜ ਕਿਤਾਬਾਂ ਚੋਂ ਬਾਰ ਮੀਆਂ। ਦਿਲ ਦਿਲਾਂ ਨੂੰ ਬਖਸ਼ਦੇ ਤੰਦਰੁਸਤੀ, ਤੇ ਦਿਲ ਦਿਲਾਂ ਨੂੰ ਦੇਵੰਦੇ ਮਾਰ ਮੀਆਂ। ਦਇਆ ਸਿੰਘ ਨੂੰ ਭਾਵੰਦੇ ਦਿਲੋਂ ਲਾ ਕੇ, ਤੇ ਦਿਲ ਦਿਲਾਂ ਦੇ ਕੋਲ ਕਰਾਰ ਮੀਆਂ, ਤੇ ਦਿਲ ਦਿਲਾਂ ਦੇ ਕੋਲ ਕਰਾਰ ਮੀਆਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਹੋ ਰੂਹਾਂ ਬੇਪਰਵਾਹ ਦੀਆਂ ਰੰਗ ਤੇ ਬਰੰਗੀਆਂ, ਨਾਮ ਵਿੱਚ ਮੱਤੀਆਂ ਤੇ ਪ੍ਰੇਮ ਵਿੱਚ ਰੰਗੀਆਂ। ਰੂਹਾਂ ਬੇਪਰਵਾਹ ਦੀਆਂ, ਰੂਹਾਂ ਬੇਪਰਵਾਹ ਦੀਆਂ ਰੰਗ ਤੇ ਬਰੰਗੀਆਂ, ਨਾਮ ਵਿੱਚ ਮੱਤੀਆਂ ਤੇ ਪ੍ਰੇਮ ਵਿੱਚ ਰੰਗੀਆਂ, ਰੂਹਾਂ ਬੇਪਰਵਾਹ ਦੀਆਂ। ਮਸਤੀ ਪ੍ਰੇਮ ਪਿਆਰ ਦੀਦ ਦੇ ਦੀਵਾਨੇ ਨੇ, ਮਸਤੀ ਪ੍ਰੇਮ ਪਿਆਰ ਦੀਦ ਦੇ ਦੀਵਾਨੇ ਨੇ, ਮਾਲਕ ਅਨਾਮੀ ਸੰਗ ਜਿਨ੍ਹਾਂ ਦੇ ਜਰਾਨੇ ਨੇ, ਮਾਲਕ ਅਨਾਮੀ ਸੰਗ ਜਿਨ੍ਹਾਂ ਦੇ ਜਰਾਨੇ ਨੇ। ਪਾਇਆ ਉੱਚਾ ਰਤਬਾ ਮਸਤ ਮਲੰਗੀਆਂ, ਰੂਹਾਂ ਬੇਪਰਵਾਹ ਦੀਆਂ, ਰੂਹਾਂ ਬੇਪਰਵਾਹ ਦੀਆਂ ਰੰਗ ਤੇ ਬਰੰਗੀਆਂ, ਨਾਮ ਵਿੱਚ ਮਤੀਆਂ ਤੇ ਪ੍ਰੇਮ ਵਿੱਚ ਰੰਗੀਆਂ, ਰੂਹਾਂ ਬੇਪਰਵਾਹ ਦੀਆਂ। ਲੋਕ ਹਨ ਸੋਚਦੇ ਕਿ ਪ੍ਰੇਮੀ ਭੁੱਖੇ ਮਰਨਗੇ, ਲੋਕ ਹਨ ਸੋਚਦੇ ਕਿ ਪ੍ਰੇਮੀ ਭੁੱਖੇ ਮਰਨਗੇ, ਬਾਲ ਬੱਚੇ ਆਪਣਿਆਂ ਦਾ ਪੇਟ ਕਿਵੇਂ ਭਰਨਗੇ, ਬਾਲ ਬੱਚੇ ਆਪਣਿਆਂ ਦਾ ਪੇਟ ਕਿਵੇਂ ਭਰਨਗੇ। ਬੇਪਰਵਾਹ ਰੂਹਾਂ ਮਾਲਕ ਨੇ ਆਤਮ ਦੀਆਂ, ਰੂਹਾਂ ਬੇਪਰਵਾਹ ਦੀਆਂ ਰੰਗ ਤੇ ਬਰੰਗੀਆਂ, ਰੂਹਾਂ ਬੇਪਰਵਾਹ ਦੀਆਂ।
ਸਤਸੰਗ ਮਜਲਸਾਂ ਖੁਸ਼ੀ ਦੇ ਭੰਡਾਰੇ ਜੀ, ਸਤਸੰਗ ਮਜਲਸਾਂ ਖੁਸ਼ੀ ਦੇ ਭੰਡਾਰੇ ਜੀ, ਤੇ ਬਦਲ ਹਾਰ ਮਿਲੇ ਗੁਰੂ ਦੇ ਦਵਾਰੇ ਜੀ, ਤੇ ਬਦਲ ਹਾਰ ਮਿਲੇ ਗੁਰੂ ਦੇ ਦਵਾਰੇ ਜੀ। ਪ੍ਰੇਮ ਵਾਲੀ ਧੁਨਾਂ ਤੇ ਬੁਹਾਰਾਂ ਪੈਣ ਠੰਡੀਆਂ, ਰੂਹਾਂ ਬੇਪਰਵਾਹ ਦੀਆਂ, ਰੂਹਾਂ ਬੇਪਰਵਾਹ ਦੀਆਂ, ਰੰਗ ਤੇ ਬਰੰਗੀਆਂ, ਨਾਮ ਵਿੱਚ ਮੱਕੀਆਂ ਤੇ ਪ੍ਰੇਮ ਕੇ ਰੰਗੀਆਂ, ਰੂਹਾਂ ਬੇਪਰਵਾਹ ਦੀਆਂ। ਸ਼ਾਹ ਸਤਨਾਮ ਜੀ ਦਾਤਾ ਸਤਿਗੁਰੂ ਦਿਆਲ ਜੀ, ਸ਼ਾਹ ਸਤਨਾਮ ਜੀ ਦਾਤਾ ਸਤਿਗੁਰੂ ਦਿਆਲ ਜੀ, ਮੀਤ ਗੁਰੂ ਸਭਨਾਂ ਨੂੰ ਕਰਦੇ ਮਾਲਾ ਮਾਲ ਜੀ, ਮੀਤ ਗੁਰੂ ਸਭਨਾਂ ਨੂੰ ਕਰਦੇ ਮਾਲਾ ਮਾਲ ਜੀ। ਰੱਬ ਕਰੇ ਪਾਰ ਲਾਇਆ ਗੁਰੂ ਦੇ ਪਚੰਗੀਆਂ, ਰੂਹਾਂ ਬੇਪਰਵਾਹ ਦੀਆਂ, ਰੂਹਾਂ ਬੇਪਰਵਾਹ ਦੀਆਂ, ਰੰਗ ਤੇ ਬਰੰਗੀਆਂ, ਨਾਮ ਵਿੱਚ ਮੱਤੀਆਂ ਤੇ ਪ੍ਰੇਮ ਵਿੱਚ ਰੰਗੀਆਂ, ਰੂਹਾਂ ਬੇਪਰਵਾਹ ਦੀਆਂ।
ਜਾਵੇ ਇਹ ਸੋਹਣੀ ਜਿਹੀ ਤਸਵੀਰ ਤੇਰੀ, ਇਹ ਸੋਹਣੀ ਜਿਹੀ ਤਸਵੀਰ ਤੇਰੀ। ਤੇਰਾ ਸੋਹਣਾ ਡੇਰਾ ਪਿਆਰਾ ਏ, ਸੁਰਗਾਂ ਤੋਂ ਵੱਧ ਨਜ਼ਾਰਾ ਏ। ਤੂੰ ਦਾਤਾ ਸਾਰੇ ਸੁੱਖਾਂ ਦਾ, ਹੋਰ ਕੌਣ ਬਣਾਵੇ ਤੀਰ ਮਰੀ। ਮਤਹੀਣ ਨੂੰ ਬਖਸ਼ੋ ਗਿਆਨ ਪਿਤਾ, ਕਹਿਣਾ ਸੀ ਵਿੱਚ ਪੀਰਾਂ ਦੇ ਪੀਰ ਤੇਰੀ।
ਕੋਈ ਘਾਟ ਨੀ ਦਾਤਾ ਘਰ ਤੇਰੇ, ਲੱਖ ਰਿੱਧੀਆਂ ਸਿੱਧੀਆਂ ਦਰ ਤੇਰੇ। ਤਰ ਆਏ ਹਰ ਇੱਕ ਦੁਖੀਏ ਦੀ, ਬਣ ਜਾ ਮੈਂ ਆਪਣੀ ਪੀੜ ਤੇਰੀ। ਮਤਹੀਣ ਨੂੰ ਬਖਸ਼ੋ ਗਿਆਨ ਪਿਤਾ, ਕਰ ਸਿਫਤ ਪੀਰਾਂ ਦੇ ਪੀਰ ਤੇਰੀ। ਜਿੱਥੇ ਊਚ ਨੀਚ ਦਾ ਰਗੜਾ ਨਹੀਂ, ਜਿੱਥੇ ਜਾਤ ਮਜ਼ਹਬ ਦਾ ਝਗੜਾ ਨਹੀਂ। ਉਹ ਸਾਡਾ ਸੱਚਾ ਰਿਸ਼ਤਾ ਹੈ ਰੂਹ ਦਾ, ਕਰ ਸਿਫਤ ਅਮੀਰ ਗਰੀਬ ਤੇਰੀ। ਮੰਦਰ ਤੂੰ ਠਾਕੁਰ ਦੁਆਰਾ ਤੂੰ, ਗਿਰਜਾ ਤੂੰ ਗੁਰੂ ਦੁਆਰਾ ਤੂੰ। ਨਹੀਂ ਲੋੜ ਮਦੰਨੇ ਮੱਕੇ ਦੀ, ਜਿਹਨੂੰ ਮਿਲ ਜਾ ਧੂੜ ਇਕਸੀਰ ਤੇਰੀ। ਮਤਹੀਣ ਨੂੰ ਬਖਸ਼ੋ ਗਿਆਨ ਪਿਤਾ, ਕਰ ਸਿਫਤ ਪੀਰਾਂ ਦੇ ਪੀਰ ਤੇਰੀ। ਜਨਮ ਦਿਹਾੜਾ ਆਇਆ ਦੋ ਜਗਬਾਲੀ ਦਾ।
ਆ ਗੱਦਾ ਪਿੱਛੇ।
ਜਿਹਨੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ।
ਚੀਨੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਕਜਲੇ ਦੀ ਧਾਰੀ ਵੇ ਕਬੂਤਰਾ, ਹੋਈ ਸਰਸੇ ਦੀ ਤਿਆਰੀ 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 ਵੇ ਕਬੂਤਰਾ।
ਆਈ ਤੁਹਾਡੇ ਲਈ ਸੀ ਫਿਲਮ ਬਣਾਈ, ਤੁਸੀਂ ਫਿਲਮ ਨਾ ਵੇਖੀ ਵੀ ਪਾਸਾ ਵੱਟ ਕੇ ਲੰਘ ਕੋਲ ਦੀ, ਪਾਸਾ ਵੱਟ ਕੇ ਲੰਘ ਕੋਲ ਦੀ, ਨਾਮ ਦੀ ਘੁੱਟ ਨਾ ਪੀਤੀ, ਲਾ ਕੇ ਤੋੜ ਗਏ ਸੰਤਾਂ ਨਾਲ
ਪ੍ਰੀਤੀ ਲਾ ਕੇ ਤੋੜ ਗਏ, ਸੰਤਾਂ ਨਾਲ ਪ੍ਰੀਤੀ ਲਾ ਕੇ ਤੋੜ ਗਏ, ਸੰਤਾਂ ਨਾਲ ਪ੍ਰੀਤੀ ਲਾ ਕੇ ਤੋੜ ਗਏ, ਸੰਤਾਂ ਨਾਲ ਪ੍ਰੀਤੀ ਲਾ ਕੇ ਤੋੜ ਗਏ।
ਮਿੱਠਾ ਪਾਉਣਾ ਮੇਰੇ ਸਤਿਗੁਰ ਦਾ ਦਰਬਾਰ
ਨੀ ਬੜਾ ਸੋਹਣਾ, ਮੇਰੇ ਸਤਿਗੁਰ ਦਾ ਦਰਬਾਰ ਨੀ ਬੜਾ ਸੋਹਣਾ, ਮੇਰੇ ਸਤਿਗੁਰ ਦਾ ਦਰਬਾਰ ਨੀ ਬੜਾ ਸੋਹਣਾ, ਮੇਰੇ ਸਤਿਗੁਰ ਦਾ ਦਰਬਾਰ ਨੀ ਬੜਾ ਸੋਹਣਾ।
ਸੋਨੇ ਦਾ ਤੰਦੂਰ ਬਣਾਇਆ, ਸੋਨੇ ਦਾ ਤੰਦੂਰ ਬਣਾਇਆ, ਚਾਂਦੀ ਨਾਲ ਤਪਾਇਆ ਜੀ, ਹਟਨ ਬਟਨ ਦੇ ਪੇੜੇ ਕੀਤੇ, ਹਟਨ ਬਟਨ ਦੇ ਪੇੜੇ ਕੀਤੇ, ਪ੍ਰੇਮ ਦਾ ਤੂੜਾ ਲਾਇਆ ਦੋਜ਼ਖ ਵਾਲੀ ਦਾ।
ਜਨਮ ਦਿਹਾੜਾ ਆਇਆ ਦੋਜ਼ਖ ਵਾਲੀ ਦਾ, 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 ਜਨਮ ਦਿਹਾੜਾ ਆਇਆ ਦੋਜ਼ਖ ਵਾਲੀ ਦਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ।